ਸਤਿ ਸ਼੍ਰੀ ਅਕਾਲ ਦੋਸਤੋ, ਆਪ ਜੀ ਦੀ ਡੈਡੀ ਵਿੱਚ ਨਵਾਂ ਬਲੌਗ ਲੈ ਕੇ ਹਾਜ਼ਰ ਹੋਇਆ। ਤੇ ਸਾਡੇ ਪਿੰਡ ਅੱਜ ਸਵੇਰੇ ਬਾਰਿਸ਼ ਹੋਈ ਆ ਤਿੰਨ ਵਜੇ। ਦੇਖੋ, ਤੇ ਹੁਣ ਵੀ ਬੱਦਲ ਆਇਆ ਹੋਇਆ ਹੈ, ਚੜ੍ਹਿਆ ਹੋਇਆ ਉੱਤੇ ਆਸਮਾਨ ਤੇ, ਤੇ ਹਵਾ ਚੱਲਦੀ ਆ। ਤੇ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਡੇ ਪਿੰਡ ਕਿੰਨਾ ਮੀਂਹ ਪਿਆ ਵਾ। ਸਾਡੇ ਕੱਲ੍ਹ ਵੀ ਮੀਂਹ ਪਿਆ ਸੀ, ਪਰਸੋਂ ਵੀ ਪਿਆ ਸੀ ਸਵੇਰੇ, ਤੇ ਅੱਜ ਵੀ ਪਿਆ ਸੀ, ਤੇ ਹੁਣ ਵੀ ਥੋੜ੍ਹਾ ਥੋੜ੍ਹਾ ਪੈ ਰਿਹਾ, ਭੂਰ ਜਿਹੀ ਪੈ ਰਹੀ ਹੈ। ਦੇਖੋ ਦੇਖੋ ਜੀ ਕਿੰਨਾ ਕਿੰਨਾ ਮੀਂਹ ਪਿਆ ਵਾ, ਤੇ ਕਮੈਂਟਾਂ ਵਿੱਚ ਦੱਸਿਓ ਤੁਹਾਡੇ ਪਿੰਡ ਕਿੰਨਾ ਮੀਂਹ ਪਿਆ ਵਾ। ਹੁਣ ਹਵਾ ਚੱਲਦੀ ਹੈ, ਫਿਰ ਪਤਾ ਨਹੀਂ ਫਿਰ ਮੀਂਹ ਆਊਗਾ ਪਤਾ ਨਹੀਂ ਆਊਗਾ। ਤੇ ਬੱਦਲ ਤਾਂ ਹੋਇਆ ਹੋਇਆ ਹੈ, ਸ਼ਾਇਦ ਆ ਵੀ ਸਕਦਾ, ਨਹੀਂ ਵੀ ਆ ਸਕਦਾ।